Bathinda ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਆਪ ਮੁਹਾਰੇ ਹੋ ਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਰੈਲੀ ਦਾ ਪ੍ਰਬੰਧ ਕਰਨਾ ਮਹਿੰਗਾ ਪੈ ਸਕਦਾ ਹੈ, ਕਿਉਂਕਿ ਡਿਪਟੀ ਕਮਿਸ਼ਨਰ Bathinda ਨੇ ਉਹਨਾਂ ਕੋਲੋਂ ਜਵਾਬ ਤਲਬੀ ਕਰ ਲਈ ਹੈ। ਦਰਅਸਲ ਚੌਦਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਜ਼ਿਲ੍ਹਾ ਸਿੱਖਿਆ ਅਫਸਰ ਸ਼ਿਵਪਾਲ ਗੋਇਲ ਅਤੇ ਭੁਪਿੰਦਰ ਕੌਰ ਦੇ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ, ਜਿਸ ਵਿੱਚ ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਰੈਲੀ ਤੇ ਸਿਕਿਉਰਿਟੀ ਦੇ ਪ੍ਰਬੰਧ ਦਾ ਹਵਾਲਾ ਦਿੰਦੇ ਹੋਏ ਹਲਕਾ ਮੌੜ ਮੰਡੀ ਦੇ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਸੋਲਾਂ ਦਸੰਬਰ ਦੀ ਛੁੱਟੀ ਕਰਨ ਦੇ ਹੁਕਮ ਜਾਰੀ ਕੀਤੇ ਸਨ। ਇਸ ਪੱਤਰ ਦੇ ਜਾਰੀ ਹੋਣ ਤੋਂ ਬਾਅਦ ਇਸ ਮਸਲੇ ਤੇ ਸੂਬੇ ਦੀ ਸਿਆਸਤ ਗਰਮਾ ਗਈ। ਅਕਾਲੀ ਲੀਡਰ ਬਿਕਰਮ ਸਿੰਘ ਮਜੀਠੀਆ ਤੇ ਕਾਂਗਰਸੀ ਲੀਡਰ ਪ੍ਰਗਟ ਸਿੰਘ ਨੇ ਇਸ ਚਿੱਠੀ ਨੂੰ ਸਾਂਝਾ ਕਰਕੇ ਪੰਜਾਬ ਦੀ ਮਾਨ ਸਰਕਾਰ ਨੂੰ ਘੇਰਿਆ ਤੇ ਕਿਹਾ ਕਿ ਸਿਆਸੀ ਰੈਲੀਆਂ ਦੇ ਲਈ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਕਿਉਂ ਕੀਤਾ ਜਾ ਰਿਹਾ ਹੈ। ਇਸੇ ਵਿਚਾਲੇ ਇੱਕ ਹੋਰ ਪੱਤਰ ਸਾਹਮਣੇ ਆਇਆ ਹੈ, ਜੋ ਕਿ ਡਿਪਟੀ ਕਮਿਸ਼ਨਰ Bathinda ਵੱਲੋਂ ਜਾਰੀ ਕੀਤਾ ਗਿਆ ਹੈ। dc Bathinda ਨੇ ਦੋਵਾਂ ਸਿੱਖਿਆ ਅਫਸਰਾਂ ਦੇ ਕੋਲੋਂ ਜਵਾਬ ਤਲਬੀ ਕੀਤੀ ਹੈ ਤੇ ਪੁੱਛਿਆ ਹੈ ਕਿ ਸਿੱਖਿਆ ਅਫਸਰਾਂ ਨੇ ਕਿਸ ਦੇ ਹੁਕਮਾਂ ਤੇ ਕਿਸ ਦੀ ਸਲਾਹ ਦੇ ਨਾਲ ਸੋਲਾਂ ਦਸੰਬਰ ਦੀ ਛੁੱਟੀ ਦਾ ਐਲਾਨ ਕੀਤਾ ਹੈ। dc Bathinda ਦਾ ਕਹਿਣਾ ਹੈ ਕਿ ਸੀਐਮ ਦੀ ਰੈਲੀ ਪ੍ਰਬੰਧ ਦੇ ਲਈ ਸਿੱਖਿਆ ਵਿਭਾਗ ਦੇ ਕਿਸੇ ਵੀ ਅਧਿਕਾਰੀ ਤੇ ਕਰਮਚਾਰੀ ਦੀ ਕੋਈ ਡਿਊਟੀ ਨਹੀਂ ਲਗਾਈ ਗਈ, ਲੇਕਿਨ ਸਿੱਖਿਆ ਅਫਸਰਾਂ ਨੇ ਬਿਨਾਂ ਕਿਸੇ ਹੁਕਮਾਂ ਤੇ ਸਲਾਹ ਮਸ਼ਵਰੇ ਤੋਂ ਇਹ ਹੁਕਮ ਆਪ ਮੁਹਾਰੇ ਜਾਰੀ ਕਰ ਦਿੱਤੇ, ਜਿਨ੍ਹਾਂ ਨੂੰ ਵਾਪਿਸ ਕੀਤਾ ਗਿਆ ਤੇ ਦੋ ਦਿਨਾਂ ਦੇ ਅੰਦਰ ਜਵਾਬ ਤਲਬੀ ਕੀਤੀ ਗਈ ਹੈ, ਜਿਸ ਵਿੱਚ ਉਹ ਦੱਸਣ ਕਿ ਉਹਨਾਂ ਨੇ ਕਿਸ ਆਧਾਰ ਤੇ ਇਹ ਪੱਤਰ ਜਾਰੀ ਕੀਤਾ ਹੈ। dc Bathinda ਨੇ ਸਖਤ ਲਹਿਜੇ ਵਿੱਚ ਕਿਹਾ ਹੈ ਕਿ ਜੇਕਰ ਸਮੇਂ ਅੰਦਰ ਵਾਜਬ ਜਵਾਬ ਨਾ ਮਿਲਿਆ ਤਾਂ ਦੋਵਾਂ ਸਿੱਖਿਆ ਅਫਸਰਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਹੁਣੇ ਹੀ ਮੈਨੂੰ ਇੱਕ ਡੇਢ ਦੋ ਘੰਟਾ ਪਹਿਲਾਂ ਮੈਨੂੰ ਇੱਕ WhatsApp ਆਇਆ ਕਿ ਉਹਨਾਂ ਨੇ ਇੱਕ ਕੋਈ ਅ, ਚਿੱਠੀ ਜਿਹੜੀ ਹੈਗੀ ਹੈ ਸਕੂਲ ਬੰਦ ਕਰਨ ਦੇ ਲਈ ਸੋਲ੍ਹਾਂ ਨੂੰ ਅ, ਜਾਰੀ ਕੀਤੀ ਹੋਈ ਹੈ, ਤੇ ਮੈਂ ਨਾਲ ਹੀ ਉਹਨਾਂ ਨੂੰ ਫੋਨ ਕਰਕੇ ਪੁੱਛਿਆ ਕਿ ਇਹ ਕਿਹਦੇ ਅ, ਆਦੇਸ਼ ਦੇ ਬੇਸਿਸ ਤੇ ਕੀਤਾ ਹੈ, ਤਾਂ ਉਹ ਬੜੇ ਕਨਫਿਊਜ਼ ਸੀ ਸੀਗੇ ਕਿ ਸਾਨੂੰ ਉੱਥੋਂ ਫੋਨ ਆਇਆ, ਇੱਥੇ ਫੋਨ ਆਇਆ, ਪਰ ਅ, ਮੇਰੇ ਨਾਲ ਨਾ ਤਾਂ ਕਦੀ ਗੱਲ ਕੀਤੀ, ਨਾ ਤਾਂ ਮੈਨੂੰ ਪੁੱਛਿਆ ਕਿ ਸਕੂਲ ਬੰਦ ਕਰਨੇ। ਉਹ ਸੀਨੀਅਰ ਅਧਿਕਾਰੀ ਨੇ ਦੋਨੋਂ ਜ਼ਿਲ੍ਹੇ ਦੇ, ਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਸੋਲਾਂ ਤਾਰੀਖ ਦਾ ਜਿਹੜਾ ਹੈਗਾ ਸਟੇਟ ਪੀਟੀਐਮ ਦਾ ਅ, ਪੂਰੇ ਪੰਜਾਬ ਵਿੱਚ ਹੋਣਾ ਹੈ, ਤੇ ਜੇ ਜ਼ਿਲ੍ਹਾ ਅ, ਸਿੱਖਿਆ ਅਫਸਰ ਇਸ ਦਾ ਧਿਆਨ ਨਹੀਂ ਰੱਖਣਗੇ ਤੇ dc ਦੇ ਧਿਆਨ ਵਿੱਚ ਵੀ ਨਹੀਂ ਲਿਆਉਣਗੇ, ਆਪਣੇ ਪੱਧਰ ਤੇ ਆਰਡਰ ਕਰ ਦੇਣਗੇ ਸਕੂਲ ਬੰਦ ਕਰਨ ਦੇ, ਤੇ ਇਹ ਤਾਂ ਬਹੁਤ ਅ, ਗੰਭੀਰ ਮਸਲਾ ਹੈ। ਤਾਂ ਆਪਾਂ ਉਹਨਾਂ ਨੂੰ ਸ਼ੋਕਾਜ਼ ਨੋਟਿਸ ਵੀ ਇਸ਼ੂ ਕੀਤਾ ਹੈ ਤੇ ਉਹਨਾਂ ਦੇ ਖਿਲਾਫ ਅ, ਕਾਰਵਾਈ ਦੇ ਲਈ ਵੀ ਸਰਕਾਰ ਨੂੰ ਲਿਖ ਰਹੇ ਹਾਂ, ਤੇ ਅ, ਨਾਲ ਹੀ ਉਹ ਚਿੱਠੀ ਵੀ ਜਿਹੜੀ ਹੈ ਕਿ ਉਹ ਮੈਂ ਨਾਲ ਹੀ ਵਿਡਰਾ ਕਰਾ ਲਈ ਸੀ। ਜਿਵੇਂ ਹੀ ਮੈਨੂੰ WhatsApp ਆਇਆ ਤੇ ਮੈਂ ਨਾਲ ਹੀ ਉਹਦੇ ਵਿਡਰਾ।
ਗਈ ਹੈ ਜਾਰੀ।
ਜਿਵੇਂ ਜਿਵੇਂ ਮੈਂ ਕਿਹਾ ਕਿ ਅ, ਪੁਲਿਸ ਜਾਂ ਸਿਕਿਉਰਿਟੀ ਨੂੰ ਅ, ਰਹਿਣ ਦੇ ਲਈ ਇੰਤਜ਼ਾਮ ਕਰਨਾ ਹੁੰਦਾ ਹੈ ਜਦ ਵੀ ਆਉਂਦੇ ਨੇ, ਤੇ ਅ, ਜਿਹੜੇ ਮੈਂ ਜਦ ਸਾਈਟ ਤੇ ਵਿਜ਼ਿਟ ਕੀਤਾ ਸੀ ਤਾਂ ਆਪਾਂ ਐਜੂਕੇਸ਼ਨ ਡਿਪਾਰਟਮੈਂਟ ਦਾ ਕੋਈ ਵੀ ਵਿਅਕਤੀ ਉੱਥੇ ਨਹੀਂ ਬੁਲਾਇਆ ਸੀ, ਕਿਉਂਕਿ ਆਪਾਂ ਬਿਲਕੁਲ ਕਲੀਅਰ ਸੀਗੇ ਕਿ ਆਪਾਂ ਸਕੂਲਸ ਨੂੰ ਯੂਜ਼ ਨਹੀਂ ਕਰਨਾ ਹੈ ਪੀਟੀਐਮ ਹੈ ਤੇ ਆਪਾਂ ਯੂਜ਼ ਨਹੀਂ ਕਰਨਾ ਹੈ। ਤੇ ਮੈਂ ਉਹਨਾਂ ਨੂੰ ਆਦੇਸ਼ ਦਿੱਤਾ ਸੀਗਾ ਕਿ ਇੱਥੇ ਜਿੱਥੇ ਵੀ ਸਾਨੂੰ ਕੋਈ ਹਾਲ, ਕੋਈ ਧਰਮਸ਼ਾਲਾ ਜਾਂ ਕੋਈ ਪੈਲੇਸ ਮਿਲਦਾ ਹੈ, ਤੁਸੀਂ ਉਹ ਬੁੱਕ ਕਰਾ ਲਿਓ ਤੇ ਉੱਥੇ ਇੰਤਜ਼ਾਮ ਆਸਾਨ ਹੋ ਜਾਂਦਾ ਹੈ। ਹੋਰ ਵੀ ਜੇ ਵੱਖ-ਵੱਖ ਸਕੂਲਾਂ ਵਿੱਚ ਵੀ ਕਰਦੇ ਹਾਂ ਤਾਂ ਬੜਾ ਡਿਫਿਕਲਟ ਹੁੰਦਾ ਹੈ, ਜੇ ਇੱਕ ਥਾਂ ਤੇ ਹੋ ਜਾਏ ਅਰੇਂਜਮੈਂਟ ਤਾਂ ਸਾਡੇ ਲਈ ਵੀ ਅ, ਅ, ਜਿਹੜਾ ਹੈਗਾ ਸੌਖਾ ਰਹਿੰਦਾ ਹੈ। ਤੇ ਮੈਂ ਉਹਨਾਂ ਨੂੰ ਲੋਕੇਸ਼ਨ ਤੇ ਪੁਲਿਸ ਤੇ ਅਧਿਕਾਰੀਆਂ ਨੂੰ ਇਹ ਡਾਇਰੈਕਸ਼ਨ ਦਿੱਤੀ ਸੀ। ਪਰ ਹੁਣ ਇਹ ਅ, ਕਿਵੇਂ ਹੋ ਗਿਆ, ਕਿਸ ਤਰੀਕੇ ਨਾਲ ਅ, ਜਿਹੜਾ ਹੈਗਾ ਉਹਨਾਂ ਨੇ ਅ, ਗਲਤ ਜਾਂ ਕਿਸ ਨੇ ਇਹਨਾਂ ਨੂੰ ਦੱਸਿਆ ਹੈਗਾ, ਉਹ ਆਪਾਂ ਬਾਅਦ ਵਿੱਚ ਉਹ ਚੈੱਕ ਵੀ ਕਰ ਲਿਆਂਗੇ। ਇਹਨਾਂ ਦਾ ਜੋ ਜਵਾਬ ਆਏਗਾ ਤਾਂ ਉਹਦੇ ਵਿੱਚ ਵੀ ਪਤਾ ਲੱਗ ਜਾਊਗਾ ਕਿ ਕਿਹਦੇ ਕਹਿਣੇ ਤੇ ਕੀਤ- ਕੀਤਾ ਹੋਇਆ ਇਹਨਾਂ ਨੇ।
ਡੀਐਸਪੀ ਵੱਲੋਂ ਲੈਟਰ ਭੇਜਿਆ ਗਿਆ।
ਦੇਖੋ, ਡੀਐਸਪੀ ਸਾਹਿਬ ਦੀ ਤਰਫੋਂ ਇੱਕ ਚਿੱਠੀ ਜਿਹੜੀ ਹੈਗੀ ਉਹਨਾਂ ਨੇ ਐਸਡੀਐਮ ਸਾਹਿਬ ਨੂੰ ਦਿੱਤੀ ਸੀ। ਐਸਡੀਐਮ ਸਾਹਿਬ ਨੇ ਅੱਗੇ ਕੋਈ ਚਿੱਠੀ ਨਹੀਂ ਕੀਤੀ ਹੈ, ਪਰ deo ਸਾਹਿਬ ਕਹਿੰਦੇ ਕਿ ਸਾਨੂੰ ਟੈਲੀਫੋਨਿਕ ਕਾਲ ਆਇਆ ਉਹਨਾਂ ਦਾ ਤੇ ਅ, ਪਰ ਨਾ ਤਾਂ ਡੀਐਸਪੀ ਨੇ, ਨਾ ਐਸਡੀਐਮ ਨੇ, ਨਾ ਦੋਨੋਂ ਡੀਓਜ਼ ਨੇ, ਕਿਸੇ ਨੇ ਵੀ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਇਹਦੇ ਬਾਰੇ। ਤੇ ਇਹ ਸਾਰੇ ਸੀਨੀਅਰ ਅਧਿਕਾਰੀ ਨੇ, ਇਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਸੀ। ਤੇ ਅ, ਸਕੂਲ ਬੰਦ ਕਰਨਾ ਤਾਂ ਕੋਈ ਅ, ਅ, ਚੰਗੀ ਗੱਲ ਨਹੀਂ ਹੈਗੀ ਹੈ। ਜੇ ਸਰਕਾਰ ਬਿਲਕੁਲ ਕਲੀਅਰ ਹੈਗੀ ਕਿ ਆਪਾਂ ਐਜੂਕੇਸ਼ਨ, ਹੈਲਥ ਨੂੰ ਪ੍ਰਾਇਓਰਿਟੀ ਰੱਖਣਾ ਹੈ, ਆਪਾਂ ਤਾਂ ਕਿਸੇ ਵੀ ਪ੍ਰੋਗਰਾਮ ਵਿੱਚ ਟੀਚਰਸ ਨੂੰ ਵੀ ਇਨਵੋਲਵ ਨਹੀਂ ਕਰਦੇ, ਕਿਉਂਕਿ ਅ, ਬੱਚੇ ਜਿਹੜੇ ਹੈਗੇ ਆ ਭਵਿੱਖ ਹੈ ਦੇਸ਼ ਦਾ। ਤੇ ਜੇ ਆਪਾਂ ਅ, ਉਹਨਾਂ ਦਾ ਹੀ ਇੱਕ ਦਿਨ ਜਿਹੜਾ ਹੈਗਾ ਵੇਸਟ ਕਰ ਲਈਏ, ਉਹ ਤਾਂ ਬਿਲਕੁਲ ਵੀ ਐਕਸੈਪਟੇਬਲ ਨਹੀਂ ਹੈ। ਤੇ ਇਸ ਕਰਕੇ ਮੈਂ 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 ਫਿਰ ਵੀ ਇਹ ਮੰਨਦਾ ਕਿ ਪ੍ਰਾਇਮਰੀ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਉਹ ਦੋਨੋਂ ਡੀਓਜ਼ ਦੀ ਬਣਦੀ ਸੀ। ਜੇ ਉਹਨੂੰ ਕੋਈ ਫੋਨ ਵੀ ਆਉਂਦਾ, ਕਿਸੇ ਨੇ ਕਹਿ ਵੀ ਦੇਣਾ ਸੀ, ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਮੇਰੀ ਨੋਟਿਸ ਵਿੱਚ ਲਿਆਂਦੇ। ਕਿਸੇ ਨੇ ਵੀ ਮੈਨੂੰ ਕੋਈ ਅ, ਗੱਲ ਤੱਕ ਨਹੀਂ ਕੀਤੀ ਕਿ ਆਪਾਂ ਸਕੂਲ ਜਿਹੜਾ ਹੈਗਾ ਉਹ ਬੰਦ ਕਰਾ ਰਹੇ ਹਾਂ। So which is very bad. I have already issued show cause notice ਤੇ ਉਹਨਾਂ ਦੇ ਖਿਲਾਫ ਜ਼ਰੂਰ ਕਾਰਵਾਈ ਹੋਈ।